ਸੁਨਾਰੀਆ ਜੇਲ੍ਹ ਵਿੱਚ ਬੰਦ dera sacha sauda ਦੇ ਮੁਖੀ gurmeet ram rahim ਸਿੰਘ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਡੇਰਾ ਮੁਖੀ ਦੀ Corona Report ਨੈਗੇਟਿਵ ਆਈ ਹੈ। ਇਹ ਜਾਣਕਾਰੀ ਗੁਰੂਗ੍ਰਾਮ ਦੇ chief medical officer doctor Virendra Yadav ਨੇ ਦਿੱਤੀ ਹੈ। ਇਸ ਤੋਂ ਪਹਿਲਾਂ ਵੀਹ ਸਾਲ ਦੀ ਸਜ਼ਾ ਕੱਟ ਰਹੇ dera sacha sauda ਮੁਖੀ gurmeet ram rahim ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਸੀ। ਇਸ ਤੋਂ ਬਾਅਦ ram rahim ਨੂੰ ਗੁਰੂਗ੍ਰਾਮ ਦੇ ਮੈਦਾਤਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ram rahim ਦੀ ਸਿਹਤ ਦੀ ਸੂਚਨਾ ਮਿਲਦਿਆਂ ਹੀ ਉਸ ਦੀ ਮੂੰਹ ਬੋਲੀ ਬੇਟੀ honeypreet ਉਸ ਨੂੰ ਮਿਲਣ ਮੈਦਾਤਾ ਹਸਪਤਾਲ ਪਹੁੰਚ ਗਈ। ਜਾਣਕਾਰੀ ਮੁਤਾਬਕ ਸੋਮਵਾਰ ਸਵੇਰੇ ਸਾਢੇ ਅੱਠ ਵਜੇ honeypreet ram rahim ਦਾ ਹਾਲ ਜਾਣਨ ਲਈ ਪਹੁੰਚੀ। ram rahim ਨੂੰ ਮੈਦਾਤਾ ਹਸਪਤਾਲ ਦੀ ਨੌਵੀਂ ਮੰਜ਼ਿਲ ਤੇ ਰੱਖਿਆ ਗਿਆ ਹੈ। honeypreet ਨੇ ਆਪਣਾ ram rahim ਦੇ ਅਟੈਂਡੈਂਟ ਦੇ ਰੂਪ ਵਿੱਚ ਕਾਰਡ ਬਣਵਾਇਆ ਹੈ। ਸੁਨਾਰੀਆ ਜੇਲ੍ਹ ਵਿੱਚ ਬੰਦ dera sacha sauda ਦੇ ਮੁਖੀ gurmeet ram rahim ਸਿੰਘ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਡੇਰਾ ਮੁਖੀ ਦੀ Corona Report ਨੈਗੇਟਿਵ ਆਈ ਹੈ। ਇਹ ਜਾਣਕਾਰੀ ਗੁਰੂਗ੍ਰਾਮ ਦੇ chief medical officer doctor Virendra Yadav ਨੇ ਦਿੱਤੀ ਹੈ। ਇਸ ਤੋਂ ਪਹਿਲਾਂ ਵੀਹ ਸਾਲ ਦੀ ਸਜ਼ਾ ਕੱਟ ਰਹੇ dera sacha sauda ਮੁਖੀ gurmeet ram rahim ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਸੀ। ਇਸ ਤੋਂ ਬਾਅਦ ram rahim ਨੂੰ ਗੁਰੂਗ੍ਰਾਮ ਦੇ ਮੈਦਾਤਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ram rahim ਦੀ ਸਿਹਤ ਦੀ ਸੂਚਨਾ ਮਿਲਦਿਆਂ ਹੀ ਉਸ ਦੀ ਮੂੰਹ ਬੋਲੀ ਬੇਟੀ honeypreet ਉਸ ਨੂੰ ਮਿਲਣ ਮੈਦਾਤਾ ਹਸਪਤਾਲ ਪਹੁੰਚ ਗਈ। ਜਾਣਕਾਰੀ ਮੁਤਾਬਕ ਸੋਮਵਾਰ ਸਵੇਰੇ ਸਾਢੇ ਅੱਠ ਵਜੇ honeypreet ram rahim ਦਾ ਹਾਲ ਜਾਣਨ ਲਈ ਪਹੁੰਚੀ। ram rahim ਨੂੰ ਮੈਦਾਤਾ ਹਸਪਤਾਲ ਦੀ ਨੌਵੀਂ ਮੰਜ਼ਿਲ ਤੇ ਰੱਖਿਆ ਗਿਆ ਹੈ। honeypreet ਨੇ ਆਪਣਾ ram rahim ਦੇ ਅਟੈਂਡੈਂਟ ਦੇ ਰੂਪ ਵਿੱਚ ਕਾਰਡ ਬਣਵਾਇਆ ਹੈ। ਸੁਨਾਰੀਆ ਜੇਲ੍ਹ ਵਿੱਚ ਬੰਦ dera sacha sauda ਦੇ ਮੁਖੀ gurmeet ram rahim ਸਿੰਘ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਡੇਰਾ ਮੁਖੀ ਦੀ Corona Report ਨੈਗੇਟਿਵ ਆਈ ਹੈ। ਇਹ ਜਾਣਕਾਰੀ ਗੁਰੂਗ੍ਰਾਮ ਦੇ chief medical officer doctor Virendra Yadav ਨੇ ਦਿੱਤੀ ਹੈ। ਇਸ ਤੋਂ ਪਹਿਲਾਂ ਵੀਹ ਸਾਲ ਦੀ ਸਜ਼ਾ ਕੱਟ ਰਹੇ dera sacha sauda ਮੁਖੀ gurmeet ram rahim ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਸੀ। ਇਸ ਤੋਂ ਬਾਅਦ ram rahim ਨੂੰ ਗੁਰੂਗ੍ਰਾਮ ਦੇ ਮੈਦਾਤਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ram rahim ਦੀ ਸਿਹਤ ਦੀ ਸੂਚਨਾ ਮਿਲਦਿਆਂ ਹੀ ਉਸ ਦੀ ਮੂੰਹ ਬੋਲੀ ਬੇਟੀ honeypreet ਉਸ ਨੂੰ ਮਿਲਣ ਮੈਦਾਤਾ ਹਸਪਤਾਲ ਪਹੁੰਚ ਗਈ। ਜਾਣਕਾਰੀ ਮੁਤਾਬਕ ਸੋਮਵਾਰ ਸਵੇਰੇ ਸਾਢੇ ਅੱਠ ਵਜੇ honeypreet ram rahim ਦਾ ਹਾਲ ਜਾਣਨ ਲਈ ਪਹੁੰਚੀ। ram rahim ਨੂੰ ਮੈਦਾਤਾ ਹਸਪਤਾਲ ਦੀ ਨੌਵੀਂ ਮੰਜ਼ਿਲ ਤੇ ਰੱਖਿਆ ਗਿਆ ਹੈ। honeypreet ਨੇ ਆਪਣਾ ram rahim ਦੇ ਅਟੈਂਡੈਂਟ ਦੇ ਰੂਪ ਵਿੱਚ ਕਾਰਡ ਬਣਵਾਇਆ ਹੈ। ਸੁਨਾਰੀਆ ਜੇਲ੍ਹ ਵਿੱਚ ਬੰਦ dera sacha sauda ਦੇ ਮੁਖੀ gurmeet ram rahim ਸਿੰਘ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਡੇਰਾ ਮੁਖੀ ਦੀ Corona Report ਨੈਗੇਟਿਵ ਆਈ ਹੈ। ਇਹ ਜਾਣਕਾਰੀ ਗੁਰੂਗ੍ਰਾਮ ਦੇ chief medical officer doctor Virendra Yadav ਨੇ ਦਿੱਤੀ ਹੈ। ਇਸ ਤੋਂ ਪਹਿਲਾਂ ਵੀਹ ਸਾਲ ਦੀ ਸਜ਼ਾ ਕੱਟ ਰਹੇ dera sacha sauda ਮੁਖੀ gurmeet ram rahim ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਸੀ। ਇਸ ਤੋਂ ਬਾਅਦ ram rahim ਨੂੰ ਗੁਰੂਗ੍ਰਾਮ ਦੇ ਮੈਦਾਤਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ram rahim ਦੀ ਸਿਹਤ ਦੀ ਸੂਚਨਾ ਮਿਲਦਿਆਂ ਹੀ ਉਸ ਦੀ ਮੂੰਹ ਬੋਲੀ ਬੇਟੀ honeypreet ਉਸ ਨੂੰ ਮਿਲਣ ਮੈਦਾਤਾ ਹਸਪਤਾਲ ਪਹੁੰਚ ਗਈ। ਜਾਣਕਾਰੀ ਮੁਤਾਬਕ ਸੋਮਵਾਰ ਸਵੇਰੇ ਸਾਢੇ ਅੱਠ ਵਜੇ honeypreet ram rahim ਦਾ ਹਾਲ ਜਾਣਨ ਲਈ ਪਹੁੰਚੀ। ram rahim ਨੂੰ ਮੈਦਾਤਾ ਹਸਪਤਾਲ ਦੀ ਨੌਵੀਂ ਮੰਜ਼ਿਲ ਤੇ ਰੱਖਿਆ ਗਿਆ ਹੈ। honeypreet ਨੇ ਆਪਣਾ ram rahim ਦੇ ਅਟੈਂਡੈਂਟ ਦੇ ਰੂਪ ਵਿੱਚ ਕਾਰਡ ਬਣਵਾਇਆ ਹੈ।